ਬਿਕਰਮਜੀਤ ਸਿੰਘ ਮਜੀਠੀਆ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਵਿਕਰਮਜੀਤ ਸਿੰਘ ਮਜੀਠੀਆ ਜਿਸ ਦਿਨ ਗ੍ਰਿਫਤਾਰ ਹੋਏ ਸੀ, ਉਸ ਸਮੇਂ ਉਸ ਦੀ ਕਾਫੀ ਜ਼ਿਆਦਾ ਚੜ੍ਹਦੀ ਕਲਾ ਦੇ ਵਿੱਚ ਸੀ, ਕੌਨਫੀਡੈਂਸ ਲੈਵਲ ਬਹੁਤ ਹਾਈ ਸੀ, ਪਰ ਜਿਵੇਂ ਜਿਵੇਂ ਜੇਲ੍ਹ ਦੇ ਵਿੱਚ ਉਸ ਦੇ ਉੱਤੇ ਸਕੰਜਾ ਕੱਸਦਾ ਗਿਆ ਤੇ ਅਕਾਲੀ ਦਲ ਦੀ ਫੁੱਟ ਸਾਹਮਣੇ ਆਉਂਦੀ ਗਈ, ਅਕਾਲੀ ਦਲ ਦੇ ਵੱਡੇ ਲੀਡਰ ਸਿਰਫ ਖਾਨਾ ਪੂਰਤੀ ਦੇ ਲਈ ਉਹਨਾਂ ਦਾ ਜਿਹੜਾ ਪ੍ਰੋਟੈਸਟ ਕਰ ਰਹੇ ਆ, ਤੇ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਆਮ ਲੋਕਾਂ ਨੂੰ ਲੱਗ ਰਿਹਾ ਸੀ ਕਿ ਭਾਜਪਾ ਦੇ ਨਾਲ ਹੋ ਸਕਦਾ ਕਿ ਸੈਟਿੰਗ ਕਰਕੇ ਭਾਜਪਾ ਵੱਲੋਂ ਕੋਈ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਕੋਈ ਮਾੜੀ ਮੋਟੀ ਸਹਾਨਭੂਰਤੀ ਜਿਹੜੀ ਉੱਤੋਂ ਸੈਂਟਰ ਸਰਕਾਰ ਵੱਲੋਂ ਅਫਸਰਾਂ ਨੂੰ ਝਾੜਿਆ ਜਾਵੇ ਤੇ ਇਸ ਨੂੰ ਮਜੀਠੀਆ ਨੂੰ ਰਾਹਤ ਮਿਲੇ, ਉਹ ਬਿਲਕੁਲ ਵੀ ਨਹੀਂ ਮਿਲੀ। ਤੇ ਵਿਕਰਮਜੀਤ ਸਿੰਘ ਮਜੀਠੀਆ ਹੁਣ ਹੋਰ ਜ਼ਿਆਦਾ ਫਸਦੇ ਹੋਏ ਨਜ਼ਰ ਆ ਰਹੇ ਆ। ਪਹਿਲਾਂ 7 ਦਿਨ ਦੀ ਪੁਲਿਸ ਰਿਮਾਂਡ ਤੇ ਫੇਰ ਹੁਣ 4 ਦਿਨ ਦੀ ਪੁਲਿਸ ਰਿਮਾਂਡ, ਚੱਪੇ ਚੱਪੇ ਤੇ ਪੁਲਿਸ ਤੈਨਾਤ, ਤੇ ਜਿਸ ਗੱਡੀ ਦੇ ਵਿੱਚ ਮਜੀਠੀਏ ਨੂੰ ਲੈ ਕੇ ਆਇਆ ਗਿਆ ਉਸ ਦੇ ਵਿੱਚ ਵੀ ਜਿਹੜਾ ਨੀਲਾ ਪਰਦਾ, ਜਿਹੜਾ ਕਚਹਿਰੀ ਕੰਪਲੈਕਸ ਜਿੱਥੇ ਗੱਡੀ ਰੁਕੀ ਉਸ ਤੋਂ ਬਾਅਦ ਉਸ ਨੂੰ ਅੰਦਰ ਲਿਜਾਇਆ ਗਿਆ, ਉੱਥੇ ਵੀ ਜਿਹੜਾ ਨੀਲ ਪਰਦਾ ਪਾਇਆ ਗਿਆ। ਇਹ ਸਭ ਤੋਂ ਲੱਗਦਾ ਹੈ ਕਿ ਮਜੀਠੀਆ ਹੁਣ ਕਾਫੀ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਘਿਰ ਚੁੱਕਿਆ ਹੈ ਤੇ ਉਸ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਕਈ ਤਾਂ ਇੱਥੋਂ ਤੱਕ ਲੋਕ ਆਖ ਰਹੇ ਆ ਕਿ ਮਜੀਠੀਆ ਹੁਣ ਭਗਵੰਤ ਮਾਨ ਨਾਲ ਸਿੱਧਾ ਸੰਪਰਕ ਕਰਨਾ ਚਾਹੁੰਦਾ ਹੈ। ਕਈ ਜਿਹੜੇ ਸਪੋਕਸਮੈਨ ਆ ਉਹ ਇਹ ਗੱਲਾਂ ਕਰ